ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅੱਜ ਮੈਂ ਸਾਡੇ ਫਾਦਰ ਸਾਹਿਬ ਇੱਕ ਕਹਾਣੀ ਅਸੀਂ ਸ਼ੁਰੂ ਕਰਨ ਲੱਗੇ ਹਾਂ ਵੀ ਹਰ ਰੋਜ਼ ਕੋਈ ਛੋਟੀ ਜਿਹੀ ਤੁਹਾਨੂੰ ਕਹਾਣੀ ਸੰਗਤਾਂ ਨੂੰ ਸਾਂਝੀ ਕਰਿਆ ਕਰਾਂਗੇ ਤੁਹਾਡੇ ਨਾਲ। ਉਮੀਦ ਆ ਵੀ ਤੁਹਾਨੂੰ ਪਸੰਦ ਆਊ। ਅੱਜ ਤੋਂ ਸ਼ੁਰੂ ਕਰਨ ਲੱਗੇ ਹਾਂ। ਅੱਜ ਸਾਡੇ ਫਾਦਰ ਸਾਹਿਬ ਲਖੂ ਧਾੜਵੀ ਦੀ ਕਹਾਣੀ ਸੁਣਾਉਣਗੇ।
ਸਾਖੀ।
ਸਾਖੀ, ਹਾਂ ਸਾਖੀ ਹੈ ਲਖੂ ਧਾੜਵੀ ਦੀ, ਕੋਈ ਜ਼ਿਆਦਾ ਲੰਬੀ ਨਹੀਂ। ਤੇ ਹਰ ਰੋਜ਼ ਇੱਕ ਦੋ ਅਸੀਂ ਇਹ ਸਾਖੀਆਂ ਕਹਾਣੀਆਂ ਤੁਹਾਡੇ ਨਾਲ ਸਾਂਝੀਆਂ ਕਰਿਆ ਕਰਾਂਗੇ। ਹਾਂਜੀ ਬਾਬਾ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਆ ਵਾਹਿਗੁਰੂ ਜੀ ਕੀ ਫਤਿਹ।
ਇਹ ਲੱਖੂ ਨਾਮ ਦਾ ਲੱਖੂ ਨਾਮ ਦਾ ਇੱਕ ਧਾੜਵੀ ਸੀਗਾ। ਉਹ ਜੰਗਲ ਦੇ ਵਿੱਚ ਰਹਿੰਦਾ ਸੀ।
ਅੱਛਾ ਜੀ।
ਜੰਗਲ ਦੇ ਵਿੱਚ ਦੀ ਜਿਹੜਾ ਕੋਈ ਲੰਘਦਾ ਦੁਪਹਿਰ ਵੇਲੇ ਉਹਨੂੰ ਲੁੱਟ ਲੈਂਦਾ।
ਜੀ।
ਜੇ ਰਾਤ ਨੂੰ ਲੰਘੇ ਅੱਧੀ ਰਾਤ ਨੂੰ ਵੀ, ਉਦੋਂ ਵੀ ਲੁੱਟ ਲੈਂਦਾ। ਕਿਸੇ ਨੂੰ ਨਹੀਂ ਲੰਘਣ ਦਿੰਦਾ ਸੀ ਇਹ।
ਅੱਛਾ ਜੀ।
ਬਸ ਉੱਥੇ ਹੀ ਰਹਿੰਦਾ, ਖਾਣਾ ਪੀਣਾ, ਐਸ਼ੋ ਇਸ਼ਰਤ ਕਰਨੀ,
ਬਸ ਲੁੱਟਣਾ ਤੇ ਖਾਣਾ।
ਲੁੱਟਣਾ ਤੇ ਖਾਣਾ, ਹੋਰ ਕੋਈ ਕੰਮ ਨਹੀਂ ਇਹਦਾ।
ਅੱਛਾ ਜੀ।
ਦਾਤ ਉਹਦੇ ਕੋਲ ਸੀ।
ਹਾਂਜੀ ਹਾਂਜੀ।
ਜੇ ਕੋਈ ਨਾ ਦਿੰਦਾ ਪੈਸੇ ਵੀ ਇਹਦੇ ਕੋਲ ਮਾਇਆ ਹੈ, ਨਹੀਂ ਅਰਪਣ ਕਰਦਾ, ਉਸੇ ਵੇਲੇ ਚੱਕ ਕੇ ਮਾਰ ਕੇ ਦਾਤ ਸਿਰ ਧੜ ਨਾਲ ਅੱਡ ਕਰ ਦਿੰਦਾ, ਤਲਾਸੀ, ਹਾਂ ਤਲਾਸੀ ਲੈ ਕੇ ਸਾਰਾ ਕੁਝ ਖੋਹ ਕੇ ਲੈ ਜਾਂਦਾ।
ਹੂੰ ਮਾਰ ਦਿੰਦਾ ਜੀ। ਅੱਛਾ ਜੀ।
ਇੱਕ ਵਾਰੀ ਇੱਕ ਮਸੰਦ ਸੀਗਾ, ਇਮਾਨਦਾਰ ਮਸੰਦ।
ਹਾਂਜੀ।
ਕਈ ਇਮਾਨਦਾਰ ਮਸੰਦ ਹੁੰਦੇ ਨੇ, ਕਈ ਚਲੋ ਵਿੱਚ ਹੇਰਾ ਫੇਰੀ ਵੀ ਕਰ ਜਾਂਦੇ ਸੀ ਮਗਰੋਂ।
ਹਾਂਜੀ ਹਾਂਜੀ।
ਉਹ ਜਦੋਂ ਲੈ ਕੇ ਮਾਇਆ ਸੰਗਤ ਦੀ ਜਿਹੜੀ ਇਕੱਠੀ ਕੀਤੀ ਹੋਈ ਸੀ ਗੁਰੂ ਮਹਾਰਾਜ ਦੇ ਅਰਪਣ ਕਰਨ ਵਾਸਤੇ, ਉਹ ਸਾਰੀ ਸੇਵਾ ਲੈ ਕੇ ਆਇਆ।
ਹਾਂਜੀ ਹਾਂਜੀ। ਹਾਂਜੀ।
ਤਾਂ ਉਹ ਪਿੰਡ ਦੇ ਵਿੱਚ ਆ ਕੇ ਰਾਤ ਰਹਿ ਗਿਆ।
ਅੱਛਾ ਜੀ।
ਰਾਤ ਰਿਹਾ, ਸਵੇਰੇ ਵੀ ਦਿਨ ਚੜ੍ਹ ਗਿਆ, ਚਲੋ ਖਾਂਦੇ ਪੀਂਦੇ ਰੋਟੀ ਪਾਣੀ ਛਕਦੇ। ਉਸ ਤੋਂ ਬਾਅਦ ਜਦੋਂ ਕਾਫੀ ਦਿਨ ਚੜ੍ਹ ਗਿਆ, ਲੋਕਾਂ ਨੇ ਵੀ ਸੰਗਤ ਨੇ ਕਿਹਾ ਵੀ ਤੁਸੀਂ ਦੁਪਹਿਰ ਵੇਲੇ ਨਾ ਜਾਇਓ, ਬਈ ਜਾਂ ਪਹਿਲਾਂ ਚਲੇ ਜਾਓ ਜਾਂ ਪਿੱਛੋਂ ਚਲੇ ਜਾਓ।
ਹਾਂਜੀ ਹਾਂਜੀ। ਹੂੰ।
ਉਹ ਚੱਲਦੇ ਚੱਲਦੇ ਕਹਿੰਦਾ ਨਹੀਂ ਕੋਈ ਗੱਲ ਨਹੀਂ, ਕੋਈ ਖਤਰਾ ਨਹੀਂ, ਗੁਰੂ ਮਹਾਰਾਜ ਦੀ ਸੇਵਾ ਹੈ, ਆਪਾਂ ਤਾਂ ਗੁਰੂ ਦੀ ਸੇਵਾ ਵਿੱਚ ਜਾ ਰਹੇ ਹਾਂ, ਦੇਖੀ ਜਾਓ ਜਿਹੜਾ ਕੁਛ ਹੋਊਗਾ।
ਹਾਂ। ਹਾਂਜੀ।
ਉਹ ਦੁਪਹਿਰ ਵੇਲੇ ਉੱਥੋਂ ਚੱਲ ਪਿਆ। ਜਿਉਂ ਚੱਲਿਆ ਜਿਉਂ ਚੱਲਿਆ, ਜਦੋਂ ਜੰਗਲ ਦੇ ਵਿੱਚ ਗਿਆ, ਉਹ ਤਾਂ ਆ ਗਿਆ ਜੀ ਹੂੜੀ ਕਰਕੇ, ਜਿਵੇਂ
ਹੂੰ ਆਹ ਲੁੱਟਣ ਵਾਸਤੇ ਘੇਰ ਲਿਆ।
ਘੇਰ ਲਿਆ ਕੇ ਉਹਨੇ ਘੇਰਾ ਪਾ ਲਿਆ।
ਅੱਛਾ ਜੀ।
ਘੇਰਾ ਪਾਇਆ, ਕਹਿੰਦਾ ਧਰ ਦੇ ਜਿਹੜਾ ਕੁਛ ਹੈ ਤੇਰੇ ਕੋਲ।
ਅੱਛਾ ਜੀ।
ਉਹਨੇ ਬਥੇਰਾ ਕੋਈ ਮੇਰੇ ਕੋਲ ਕੁਛ ਨਹੀਂ ਹੈਗਾ, ਮੈਂ ਤਾਂ ਸੇਵਾਦਾਰ ਹਾਂ
ਹਾਂ।
ਤੇ ਸੰਗਤ ਦੀ ਸੇਵਾ ਹੈ, ਇਹ ਗੁਰੂ ਮਹਾਰਾਜ ਦੇ ਜਾ ਕੇ ਅਰਪਣ ਕਰਨੀ ਹੈ।
ਹਾਂਜੀ।
ਉਹ ਕਹਿੰਦੇ ਵੀ ਤੈਨੂੰ ਜਾਣ ਦੀ ਲੋੜ ਨਹੀਂ।
ਹੂੰ।
ਕਹਿੰਦਾ ਜਾਣ ਦੀ ਤਾਂ ਮੈਨੂੰ ਲੋੜ ਹੈ, ਪਰ ਇਹ ਸੰਗਤ ਦੀ ਸੇਵਾ, ਮੇਰਾ ਤਾਂ ਕੁਛ ਨਹੀਂ ਇਹਦੇ ਵਿੱਚ।
ਅੱਛਾ ਜੀ।
ਇਹ ਤਾਂ ਗੁਰੂ ਦੇ ਅਰਪਣ ਕਰਨੀ ਹੈ, ਗੁਰੂ ਦੀ ਚੀਜ਼ ਹੈ, ਗੁਰੂ ਦੀ ਵਸਤੂ ਹੈ।
ਉਸ ਨੇ ਉਹਨੂੰ ਬਹੁਤ ਡਰਾਇਆ ਧਮਕਾਇਆ। ਅਖੀਰ ਨੂੰ ਉਹ ਕਹਿੰਦਾ ਵੀ ਤੈਨੂੰ ਜਾਣ ਦੀ ਲੋੜ ਨਹੀਂ। ਕਹਿੰਦਾ ਜਾਣ ਦੀ ਲੋੜ ਤਾਂ ਹੈਗੀ। ਫਿਰ ਕਹਿੰਦਾ ਕੱਢ ਦੇ ਜਿਹੜਾ ਕੁਛ ਹੈਗਾ।
ਹੂੰ। ਹਾਂਜੀ।
ਉਸ ਨੇ ਇੱਧਰਲੇ ਖੀਸੇ 'ਚੋਂ ਕੱਢੇ ਪੈਸੇ ਰੱਖ ਦਿੱਤੇ।
ਅੱਛਾ।
ਫਿਰ ਉਹਨੇ ਦੁਬਾਰਾ ਕਿਹਾ ਜ਼ੋਰ ਦੇ ਕੇ ਵੀ ਤੂੰ ਜੋ ਕੁਛ ਹੈ ਧਰ ਦੇ ਇੱਥੇ।
ਹੂੰ। ਹੋਰ ਦੇ।
ਉਹਨੇ ਦੂਜੇ ਖੀਸੇ 'ਚੋਂ ਵੀ ਜਿਹੜੇ ਕੋਈ ਦੋ ਚਾਰ ਦਸ ਸੀਗੇ ਦਮੜੇ, ਉਹਨੇ ਕੱਢ ਕੇ ਰੱਖ ਦਿੱਤੇ।
ਹਾਂਜੀ। ਹੂੰ
ਲਓ ਜੀ, ਕਹਿੰਦਾ ਤੇਰੇ ਕੋਲ ਹੋਰ ਵੀ ਮਾਇਆ ਹੈਗੀ, ਉਹ ਵੀ ਰੱਖ ਦੇ।
ਹੂੰ ਹੂੰ।
ਕਹਿੰਦਾ ਜੀ ਇਹ ਮਾਇਆ ਮੇਰੀ ਨਹੀਂ, ਜਿਹੜੀ ਮੇਰੀ ਸੀ ਉਹ ਮੈਂ ਤੁਹਾਡੇ ਰੱਖ ਦਿੱਤੀ ਹੈ, ਤੁਹਾਨੂੰ ਦੇ ਦਿੱਤੀ।
ਹਾਂ। ਹੂੰ।
ਇਹ ਮੇਰੀ ਮਾਇਆ ਨਹੀਂ, ਸੰਗਤ ਦੀ ਇਕੱਤਰ ਕੀਤੀ ਹੋਈ ਸੇਵਾ ਹੈ, ਗੁਰੂ ਮਹਾਰਾਜ ਦੇ ਜਾਵੇ ਚਰਨਾਂ ਵਿੱਚ ਅਰਪਣ ਕਰਨੀ ਹੈ।
ਹਾਂਜੀ। ਹੂੰ।
ਮੇਰਾ ਇਹਦੇ ਵਿੱਚ ਕੁਛ ਨਹੀਂ ਹੈਗਾ ਵੀ ਇਹ ਮੈਂ ਤੁਹਾਨੂੰ ਨਹੀਂ ਦੇ ਸਕਦਾ।
ਹਾਂਜੀ।
ਉਹ ਕਹਿੰਦਾ ਫਿਰ ਤੈਨੂੰ ਜਾਣ ਦੀ ਲੋੜ ਨਹੀਂ। ਕਹਿੰਦਾ ਵੀ ਜਾਣ ਦੀ ਲੋੜ ਤਾਂ ਮੈਨੂੰ ਹੈਗੀ ਹੈ, ਪਰ ਫੇਰ ਵੀ ਇਹ ਮਾਇਆ ਮੇਰੀ ਨਹੀਂ ਨਾ, ਜਿਹੜੀ ਮੇਰੀ ਸੀ ਉਹ ਮੈਂ ਤੁਹਾਨੂੰ ਦੇ ਦਿੱਤੀ।
ਹੂੰ। ਹਾਂਜੀ ਹਾਂਜੀ।
ਤੁਸੀਂ ਹੁਣ ਇਸ ਤੋਂ ਬਾਅਦ ਇਹ ਜਿਹੜੀ ਹੈ, ਕਹਿੰਦੇ ਫਿਰ ਮੈਂ ਜੇ ਤੇਰਾ ਗਲ ਵੱਢ ਦਿਆਂ।
ਹੂੰ ਹੂੰ।
ਕਹਿੰਦਾ ਵੱਢ ਦੇ, ਗਲ ਵੱਢ ਦੇ, ਫੇਰ ਤੇਰੀ ਜਿਵੇਂ ਮਰਜ਼ੀ ਕਰੀ, ਲੈ ਜੀ ਤੂੰ ਲੈ ਜੀ ਭਾਈ।
ਹੂੰ।
ਕਹਿੰਦਾ ਹੱਦ ਹੋ ਗਈ, ਕਹਿੰਦਾ ਐਡਾ ਪੱਕਾ ਬੰਦਾ।
ਹਾਂਜੀ।
ਕਹਿੰਦਾ ਵੀ ਜੇ ਤਾਂ ਤੂੰ ਝੂਠ ਬੋਲਦਾ ਹੋਇਆ
ਹੂੰ
ਤਾਂ ਵੀ, ਜੇ ਸੱਚ ਬੋਲਦਾ ਤਦ ਵੀ, ਕਹਿੰਦਾ ਚੱਲ ਗੁਰੂ ਮਹਾਰਾਜ ਦੇ ਸਾਹਮਣੇ ਚੱਲ।
ਹੂੰ।
ਜੇ ਤੂੰ ਝੂਠ ਬੋਲਿਆ ਤਾਂ ਮੈਂ ਤੇਰਾ ਗੁਰੂ ਮਹਾਰਾਜ ਦੇ ਸਾਹਮਣੇ ਕਹਿੰਦਾ ਸਿਰ ਧੜ ਨੂੰ ਵੱਢ ਕਰ ਦੂੰਗਾ, ਜੇ ਸੱਚ ਬੋਲਿਆ ਫਿਰ ਦੇਖੀ ਜਾਊ।
ਹੂੰ। ਹੂੰ।
ਕਹਿੰਦੇ ਉਹ ਨਾਲ ਚੱਲ ਪਿਆ। ਗੁਰੂ ਦੀ ਕਿਰਪਾ ਹੋਈ, ਗੁਰੂ ਦੀ ਦ੍ਰਿਸ਼ਟੀ ਦੂਰੋਂ ਹੀ ਪੈ ਜਾਂਦੀ ਹੁੰਦੀ ਹੈ, ਇਹੋ ਜਿਹੀ ਗੱਲ ਨਹੀਂ ਕੋਈ।
ਅੱਜ ਜਦੋਂ ਕਿਸੇ ਦਾ ਪਰ ਉਤਾਰਾ ਕਰਨਾ।
ਜਿਹਨੂੰ ਤਾਰਨਾ ਹੁੰਦਾ ਨਾ, ਉਹ ਤਾਰਨ ਦਾ ਕੋਈ ਢੰਗ ਹੀ ਵਸੀਲਾ ਹੁੰਦਾ ਹੈ।
ਹਾਂਜੀ ਹਾਂਜੀ। ਗੁਰੂ ਮਹਾਰਾਜ ਆਪ ਖਿੱਚ ਲੈਂਦੇ ਆ ਫਿਰ ਉਹਨੂੰ।
ਆਪ ਸਾਰਾ ਕੁਛ, ਹਾਂ, ਜੋ ਕੁਛ ਹੈ ਗੁਰੂ ਕਿਰਪਾ ਕਰੇ ਤਾਂ ਸਾਰਾ ਕੁਛ ਹੋ ਸਕਦਾ।
ਹਾਂਜੀ ਹਾਂਜੀ।
ਉਹ ਗੁਰੂ ਮਹਾਰਾਜ ਦੀ ਦ੍ਰਿਸ਼ਟੀ ਐਡੀ ਦੂਰ ਤੋਂ ਸੁਰਤੀ ਨਾਲ ਹੀ ਉਹਨਾਂ ਨੇ ਉਸ ਨੂੰ ਮਤਲਬ
ਉਹਦਾ ਉਧਾਰ ਕਰਨਾ ਸੀ, ਆਪਦੇ ਕੋਲੇ ਬੁਲਾ ਲਿਆ।
ਉਧਾਰ ਕਰਨਾ ਸੀ, ਕਲਿਆਣ ਕਰਨਾ ਸੀ, ਉਹ ਉੱਥੋਂ ਚੱਲ ਪਏ।
ਹਾਂਜੀ।
ਜਦੋਂ ਗੁਰੂ ਘਰ ਦੇ ਵਿੱਚ ਆਏ ਹਰ ਸ੍ਰੀ ਹਰਿਮੰਦਰ ਸਾਹਿਬ, ਉਸੇ ਤਰ੍ਹਾਂ ਹੀ ਦਾਤ ਉਹਦੇ ਕੋਲੇ ਫੜਿਆ ਹੋਇਆ, ਨਾਲ ਹੀ ਤੁਰਿਆ ਆਉਂਦਾ, ਕਿਸੇ ਨੇ ਉਹਨੂੰ ਰੋਕਿਆ ਨਹੀਂ।
ਹੂੰ। ਹਾਂਜੀ।
ਆ ਕੇ ਮਹਾਰਾਜ ਦੇ ਚਰਨਾਂ 'ਚ ਮ ਮਸੰਦ ਭਾਈ ਨੇ ਮੱਥਾ ਟੇਕਿਆ, ਸੇਵਾ ਅਰਪਣ ਕਰਤੀ, ਆਹ ਲਓ ਜੀ ਤੁਹਾਡੀ ਇਹ ਸੇਵਾ ਹੈ, ਇਹ ਆਪਣੀ ਸਾਂਭੋ, ਕਾਰ ਸੇਵਾ।
ਹੂੰ
ਕਹਿੰਦੇ ਭਾਈ ਇਹ ਕੌਣ ਹੈ,
ਹੂੰ
ਇਹ ਕੌਣ ਹੈ ਭਾਈ? ਕਹਿੰਦਾ ਸੱਚੇ ਪਾਤਸ਼ਾਹ ਮੈਨੂੰ ਨਹੀਂ ਪਤਾ ਇਹ ਕੌਣ ਹੈ।
ਹੂੰ।
ਫੇਰ ਪੁੱਛਿਆ, ਨਹੀਂ ਤੇਰੇ ਨਾਲ ਆਇਆ, ਤੈਨੂੰ ਪਤਾ ਹੋਊਗਾ, ਦੱਸ ਕੌਣ ਹੈ ਇਹ?
ਹੂੰ।
ਕਹਿੰਦਾ ਨਹੀਂ ਸੱਚੇ ਪਾਤਸ਼ਾਹ ਤੁਸੀਂ ਜਾਣੋ ਇਹ ਜਾਣੇ, ਮੈਨੂੰ ਨਹੀਂ ਪਤਾ ਕੌਣ ਹੈ।
ਅੱਛਾ ਜੀ।
ਫਿਰ ਉਹਨੂੰ ਪੁੱਛਿਆ ਵੀ ਭਾਈ ਕੌਣ ਹੈ ਤੂੰ?
ਹੂੰ।
ਕੀ ਕੰਮ ਕਰਦਾ?
ਹੂੰ।
ਕਹਿੰਦਾ ਜੀ ਮੈਂ ਤਾਂ ਧਾੜੇ ਮਾਰਦਾ, ਰਸਤਾ ਰੋਕਦਾ, ਜਿਹੜਾ ਮੈਨੂੰ ਮਿਲ ਜੇ ਮੈਂ ਉਹਨੂੰ
ਹਾਂਜੀ। ਲੁੱਟ ਲੈਣਾ।
ਲੁੱਟ ਲੈਂਦਾ।
ਹਾਂਜੀ।
ਜੇ ਕੋਈ ਨਾ ਮਾਇਆ ਅਰਪਣ ਕਰੇ, ਮੇਰੇ ਨਾ ਦੇਵੇ ਮੈਨੂੰ, ਮੈਂ ਉਹਨੂੰ
ਹੂੰ, ਮਾਰ ਦਿੰਦਾ।
ਕਤਲ ਕਰ ਦੇਣਾ, ਖਤਮ ਕਰ ਦੇਣਾ। ਖਤਮ ਕਰਕੇ ਬਸ ਮੈਂ ਉਹਦੀ ਮਾਇਆ ਖੋਹ ਲੈਂਦਾ।
ਅੱਛਾ ਜੀ।
ਖਾਣਾ ਪੀਣਾ, ਐਸ਼ ਕਰਨੀ, ਇਹ ਮੇਰਾ ਕੰਮ ਹੈ, ਹੋਰ ਕੋਈ ਕੰਮ ਨਹੀਂ ਮੇਰਾ।
ਹਾਂਜੀ।
ਕਹਿੰਦੇ ਕੋਈ ਚੰਗਾ ਕੰਮ ਵੀ ਕੀਤਾ ਮਹਾਰਾਜ? ਕਹਿੰਦੇ ਕਹਿੰਦੇ ਨਹੀਂ ਸੱਚੇ ਪਾਤਸ਼ਾਹ ਵੀ ਮੈਂ ਮਾੜਾ ਕੰਮ ਹੀ ਕਰਦਾ, ਚੰਗਾ ਤਾਂ ਕੋਈ ਮੇਰੇ ਤੋਂ ਹੋਇਆ ਹੀ ਨਹੀਂ, ਨਾ ਮੈਂ ਕਦੇ ਕੀਤਾ।
ਹੂੰ ਹੂੰ। ਅੱਛਾ ਜੀ।
ਮਹਾਰਾਜ ਕਹਿੰਦੇ ਫਿਰ ਚੱਲ ਫਿਰ ਅੱਜ ਤੈਨੂੰ ਚੰਗੇ ਤੇ ਲਾ ਦਈਏ।
ਹਾਂਜੀ।
ਮਹਾਰਾਜ ਨੇ ਸੱਚੇ ਪਾਤਸ਼ਾਹ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੀ ਵੇਲੇ ਦੀ ਗੱਲ ਹੈ ਇਹ।
ਅੱਛਾ ਜੀ।
ਉਹਨਾਂ ਨੇ ਉਸ ਨੂੰ ਬਾਂਹ ਤੋਂ ਫੜਿਆ, ਲੰਗਰ ਦੇ ਵਿੱਚ ਲੈ ਗਏ। ਕਹਿੰਦੇ ਆ ਬਸ ਬਰਤਨਾਂ ਦੀ ਸੇਵਾ ਕਰਿਆ ਕਰ, ਲੰਗਰ 'ਚ ਉਹਨੂੰ ਲਾਤਾ।
ਸੇਵਾ ਕਰ। ਹਾਂਜੀ।
ਬਸ ਫਿਰ ਉਹੀ ਜਿਹੜਾ ਲੱਖੂ ਧਾੜਵੀ ਸੀ, ਉਹ ਲੱਖੂ ਗੁਰਸਿੱਖ ਬਣ ਗਿਆ।
ਅੱਛਾ ਜੀ।
ਉੱਥੇ ਫਿਰ ਉਹਨੇ ਸਾਰੀ ਉਮਰ ਗੁਰੂ ਘਰ ਦੇ ਵਿੱਚ ਹੀ ਬਿਤਾ ਦਿੱਤੀ।
ਹੂੰ ਹੂੰ।
ਇਸ ਤਰ੍ਹਾਂ ਮਤਲਬ ਗੁਰੂ ਮਹਾਰਾਜ ਜਿਹਨੂੰ ਬਖਸ਼ਣਾ ਹੁੰਦਾ ਉਹਦੇ ਵਾਸਤੇ ਕੋਈ ਨਾ ਕੋਈ ਜਰੀਆ ਬਣਾ ਦਿੰਦਾ, ਵਸੀਲਾ ਬਣਾ ਦਿੰਦਾ, ਵਸੀਲਾ ਬਣਾ ਕੇ ਉਹਨੂੰ ਆਪਣੇ ਕੋਲੇ ਬੁਲਾ ਲੈਂਦਾ ਉਸ ਨੂੰ।
ਹਾਂਜੀ ਹਾਂਜੀ।
ਇਹ ਜੋ ਹੋਇਆ ਇਹ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ ਹੈ, ਬੰਦੇ ਦੇ ਵੱਸ ਦੀ ਕੋਈ ਗੱਲ ਨਹੀਂ।
ਹਾਂਜੀ।
ਬੰਦੇ ਜਿਹਨੂੰ ਤਾਰਨਾ ਉਸ ਨੂੰ ਉਹ ਆਪੇ ਕਿਸੇ ਢੰਗ ਨਾਲ ਬੁਲਾ ਲੈਂਦਾ।
ਆਪੇ ਬੁਲਾ ਲੈਂਦਾ। ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।